ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੋਸ਼ਲ ਮੀਡੀਆ ਤੇ ਗੰਦੀਆਂ ਵੀਡੀਓਜ਼ ਬਣਾਉਣ ਵਾਲੀਆਂ ਬੀਬੀਆਂ ਗ੍ਰਿਫਤਾਰ। ਸੋਸ਼ਲ ਮੀਡੀਆ ਤੇ 4 ਲੱਖ ਫੋਲੋਅਰ, ਆਮਦਨ 25,000 ਰੁਪਏ। ਮਹਿਕ ਅਤੇ ਪਰੀ ਦਾ ਇਕਬਾਲੀਆ ਬਿਆਨ। ਯੂਪੀ, 16 ਜੁਲਾਈ 2025। ਸੰਭਲ ਦੇ ਪਿੰਡ ਸ਼ਾਬਾਸ਼ਪੁਰ ਕਲਾਂ ਦੇ ਰਹਿਣ ਵਾਲੀ ਮੇਹਰੂਲ ਨਿਸ਼ਾ ਉਰਫ ਪਰੀ ਅਤੇ ਉਸ ਦੀ ਭੈਣ ਮਹਿਕ ਨੇ ਪੁੱਛਗਿੱਛ ਦੌਰਾਨ ਪੁਲਿਸ ਨੂੰ ਦੱਸਿਆ ਹੈ ਕਿ ਉਹ ਵੀਡੀਓਜ਼ ਤੋਂ 20 ਤੋਂ 25 ਹਜ਼ਾਰ ਰੁਪਏ ਕਮਾਉਂਦੀਆਂ ਹਨ। ਉਹਨਾਂ ਦੇ 4 ਲੱਖ ਫੋਲੋਅਰ ਹਨ। ਸੋਸ਼ਲ ਮੀਡੀਆ ਤੇ ਸਰਗਰਮ ਹੋਣ ਤੋਂ ਪਹਿਲਾਂ ਉਹ ਚਾਂਦੀ ਦਾ ਵਰਕ ਤਿਆਰ ਕਰਨ ਦਾ ਕੰਮ ਕਰਦੀਆਂ ਸੀ। ਪਿਤਾ ਜੀ ਅਜੇ ਵੀ ਕਰਿਆਨੇ ਦੀ ਦੁਕਾਨ ਚਲਾਉਂਦੇ ਹਨ। ਇਸ ਦੇ ਨਾਲ ਹੀ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸਮੱਗਰੀ ਚੰਗੀ ਹੁੰਦੀ ਤਾਂ ਪਿੰਡ ਦਾ ਨਾਮ ਰੋਸ਼ਨ ਹੁੰਦਾ, ਪਰ ਹੁਣ ਪਿੰਡ ਦਾ ਨਾਮ ਬਦਨਾਮ ਹੋ ਗਿਆ ਹੈ। ਇਸ ਕਾਰਨ ਲੋਕਾਂ ਵਿੱਚ ਗੁੱਸਾ ਹੈ। ਪਿੰਡ ਦੇ ਲੋਕਾਂ ਨੇ ਦੱਸਿਆ ਹੈ ਕਿ ਇਸੇ ਤਰ੍ਹਾਂ ਇੱਕ ਕੁੜੀ ਨੇਹਾ ਹੈ, ਜੋ ਅਮਰੋਹਾ ਦੇ ਦੌਲੀ ਥਾਣਾ ਅਧੀਨ ਆਉਂਦੇ ਜੋਇਆ ਦੀ ਰਹਿਣ ਵਾਲੀ ਹੈ, ਜਿਸ ਨੇ ਆਪਣੇ ਪਰਿਵਾਰ ਦੀ ਬਦਨਾਮੀ ਕੀਤੀ ਹੈ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਮਹਿਰੂਲ ਨਿਸ਼ਾ ਉਰਫ ਪਰੀ ਅਤੇ ਮਹਿਕ ਆਪਣੇ ਦੋ ਭਰਾਵਾਂ ਤੋਂ ਵੱਡੀਆਂ ਸਨ। ਪਰਿਵਾਰ ਵਿੱਚ ਮਾਂ ਅਤੇ ਪਿਤਾ ਹਨ, ਜੋ ਲੰਬੇ ਸਮੇਂ ਤੋਂ ਚਾਂਦੀ ਦੇ ਵਰਕ ਦਾ ਕੰਮ ਕਰ ਰਹੇ ਹਨ। ਉਹ ਕਰਿਆਨੇ ਦੀ ਦੁਕਾਨ ਵੀ ਚਲਾਉਂਦਾ ਹੈ। ਦਰਅਸਲ ਦੋਵੇਂ ਭੈਣਾਂ ਨੇ ਮਿਲ ਕੇ ਮਈ 2024 ਵਿੱਚ ਇੰਸਟਾਗ੍ਰਾਮ ਤੇ ਇੱਕ ਅਕਾਊਂਟ ਬਣਾਇਆ ਹੈ। ਪਹਿਲਾਂ ਨਾਮ ਕੁਝ ਹੋਰ ਰੱਖਿਆ ਗਿਆ ਸੀ। ਇਸ ਤੋਂ ਬਾਅਦ ਨਾਮ ਦੋ ਵਾਰ ਹੋਰ ਬਦਲਿਆ ਗਿਆ ਹੈ। ਬਾਅਦ ਵਿੱਚ ਆਈਡੀ ਨੂੰ ਮਹਿਕ ਪਰੀ 143 ਨਾਮ ਦਿੱਤਾ ਗਿਆ ਹੈ। ਸ਼ੁਰੂ ਵਿੱਚ ਘੱਟ ਫੋਲੋਅਰਜ਼ ਹਨ, ਪਰ ਜਦੋਂ ਸਮੱਗਰੀ ਨੂੰ ਅਸ਼ਲੀਲ ਬਣਾਇਆ ਗਿਆ ਤਾਂ ਫੋਲੋਅਰਜ਼ ਵਧਣੇ ਸ਼ੁਰੂ ਹੋ ਗਏ ਹਨ। ਦੋਵੇਂ ਹੀ ਅਸ਼ਲੀਲ ਇਸ਼ਾਰਿਆਂ ਤੇ ਗਾਲੀਆਂ ਗਲੋਚ ਵਾਲੀਆਂ ਵੀਡੀਓਜ਼ ਅਪਲੋਡ ਕਰਦੇ ਹਨ। ਇਸ ਵੇਲੇ 4 ਲੱਖ ਤੋਂ ਵੱਧ ਫੋਲੋਅਰਜ਼ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।